ਹਾਂਜੀ, ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਅੱਜ ਪਸ਼ੂ ਪਾਲਣ ਮੇਲਾ ਲੁਧਿਆਣਾ ਪਹੁੰਚਣ ਤੇ ਆਪ ਸਭ ਦਾ ਸਵਾਗਤ ਹੈ। ਜਿਹੜੇ ਭਰਾ ਵੀਡੀਓ ਦੇਖਦੇ ਉਹਨਾਂ ਸਭ ਦਾ ਵੀ ਸਵਾਗਤ ਹੈ ਤੇ ਵੀਡੀਓ ਨਾਲ ਜੁੜੇ ਰਹੋ। ਇੱਥੇ ਕਾਫੀ ਕੰਪਨੀਆਂ ਦੇ ਪ੍ਰੋਡਕਟਾਂ ਦੀ ਜਿਹੜੀਆਂ ਸਟਾਲਾਂ ਲੱਗੀਆਂ ਹੋਈਆਂ ਨੇ, ਤੁਸੀਂ ਦੇਖ ਹੀ ਰਹੇ ਹੋ। ਤੇ ਜਿਹੜੇ ਸਭ ਕੰਪਨੀ ਦੀਆਂ ਜਿਹੜੀਆਂ ਦਵਾਈਆਂ ਹੁੰਦੀਆਂ ਨੇ, ਇੱਕ ਦੂਜੇ ਨਾਲੋਂ ਵਧੀਆ ਹੁੰਦੀਆਂ ਨੇ, ਕਿਸੇ ਨੂੰ ਮਾੜਾ ਨਹੀਂ ਕਹਿਣਾ, ਰਿਜ਼ਲਟ ਸਭ ਦੇ ਵਧੀਆ ਹੁੰਦੇ ਨੇ। ਬਾਕੀ ਜਿਹੜੀ ਕੰਮ ਦਵਾਈ ਮੌਕੇ 'ਤੇ ਕੰਮ ਕਰ ਜੇ, ਦਵਾਈ ਲੱਗ ਜੇ, ਉਹੀ ਸਿਕੰਦਰ ਹੁੰਦੀ ਹੈ। ਬਾਕੀ ਵੀਡੀਓ ਨਾਲ ਜੁੜੇ ਰਹੋ, ਦਿਖਾਉਣਾ। ਤੇ ਇੱਕ ਗੱਲ ਸੁਣਨ ਚ ਆਈ ਹੈ ਵੀ ਇੱਥੇ ਇੱਕ ਜਿਹੜਾ ਬੜਾ ਕਾਫ ਹੈ, ਉਹਨਾਂ ਦੀ ਸਟਾਲ 'ਤੇ ਚੋਰੀ ਹੋ ਗਈ ਸਵੇਰੇ ਸਵੇਰੇ। ਉਹ ਸਵੇਰੇ ਮਾਲ ਰੱਖ ਕੇ ਗਏ ਨੇ ਤੇ ਬਾਕੀ ਕੋਈ ਮਗਰੀ ਬੈਠਾ ਸੀ, ਉਹਨਾਂ ਦੀਆਂ ਪੇਟੀਆਂ ਲੈ ਗਏ ਚੱਕ ਕੇ। ਬਾਕੀ ਉਹ ਭਰਾਵਾਂ ਨਾਲ ਗੱਲਬਾਤ ਕਰਦੇ ਹਾਂ, ਦੇਖਦੇ ਹਾਂ ਵੀ ਕੀ ਕੁਛ ਚੋਰੀ ਹੋਇਆ, ਕਿੰਨਾ ਕਮਾਲ ਤੀ।
ਕੈਲਸੀ ਮਾਸਟਰ ਸਟਰੋਂਗ।
ਆ ਜਾਓ।
ਕਿਸਾਨ ਮੇਲੇ ਤੇ ਯਾਰ ਵਧੀਆ ਨਹੀਂ। ਬੜੇ ਕਾਫ ਤੇ ਬੜਾ ਜ਼ੋਰ ਲਾ ਰੱਖਿਆ ਜੀ।
ਸਤਿ ਸ੍ਰੀ ਅਕਾਲ ਜੀ।
ਹੋ ਠੀਕ ਹੋ?
ਵਧੀਆ ਸਰ, ਤੁਸੀਂ ਦੱਸੋ ਕਿਵੇਂ?
ਕਿਵੇਂ ਬੜੇ ਕਾਫ ਦੀ ਸੇਲ?
ਫੁੱਲ ਚੱਲ ਰਹੀ ਹੈ ਜੀ।
ਵਧੀਆ ਰਿਜ਼ਲਟ ਹੈ?
ਇੱਕ ਰਿਜ਼ਲਟ ਵਧੀਆ ਹੈ। ਇੱਕ ਮੇਲੇ ਨੇ ਤੋਹਫਾ ਦਿੱਤਾ ਸਾਨੂੰ ਦੇ ਆਪਣਾ ਡੇਢ ਲੱਖ ਦਾ ਮਾਲ ਚੋਰੀ ਹੋ ਗਿਆ ਸਾਡਾ ਤੋਂ ਪਰਸੋਂ ਰਾਤ ਨੂੰ ਅੱਠ ਵਜੇ ਅਸੀਂ ਧਰ ਕੇ ਗਏ ਤੇ ਉਸ ਤੋਂ ਬਾਅਦ ਅੱਠ ਵਜੇ ਤੋਂ ਧਰਨ ਤੋਂ ਬਾਅਦ ਅਸੀਂ ਵੀਡੀਓ ਬਣਾ ਕੇ ਲੈ ਗਏ।
ਅੱਛਾ ਜੀ, ਕਿਵੇਂ? ਕਦੋਂ? ਕਿੱਥੇ?
ਅੱਠ ਵੱਜ ਕੇ ਸੱਤ ਮਿੰਟਾਂ ਦੇ ਤੜਕੇ ਆ ਕੇ ਦੇਖਿਆ ਚੌਦਾਂ ਨਗ ਗਾਇਬ।
ਅੱਛਾ, ਕਾਹਦੇ?
ਬੜਾ ਗਫ ਦੇ ਬੜਾ ਗਫ, ਮਿਲਕਵੈਲ ਜੈਲ, ਜੋਸ਼ਅਪ, ਰੀਅਲ ਚ ਹਰਬਲ, ਇਹਨਾਂ ਦਾ ਸੀ ਸਾਡਾ ਮਾਲ।
ਅੱਛਾ। ਅੱਛਾ।
ਤੇ ਅਸੀਂ ਕਮੇਟੀ ਨੂੰ ਕਿਹਾ, ਕਮੇਟੀ ਸਾਡਾ ਕੋਈ ਐਕਸ਼ਨ ਲੈ ਨਹੀਂ ਰਹੀ ਇਹ ਚੀਜ਼ ਤੇ।
ਅੱਛਾ, ਪ੍ਰੋਡਕਟ ਦੀ ਰਿਜ਼ਲਟ ਬਹੁਤ ਨੇ ਨਾ, ਤਾਂ ਲੈ ਕੇ ਚੋਰੀ ਕਰਕੇ।
ਹਾਂ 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 ਪਰ ਸੁਣਵਾਈ ਵੀ ਹੈ ਨਹੀਂ ਕੋਈ ਸਾਡੀ ਜੀ।
ਕੋਈ ਸੁਣਵਾਈ ਨਹੀਂ?
ਨਾ ਨਾ, ਕੋਈ ਸੁਣਵਾਈ ਨਹੀਂ।
ਚਲੋ ਕੋਈ ਤਾਂ ਪਾਊਗਾ, ਹੋਰ ਵੀ ਲੈ ਸਕਦਾ ਵਰਤ ਕੇ।
ਉਹ ਚੀਜ਼ ਹੈ, ਉਹ ਆਪਾਂ ਤਾਂ ਇਹੀ ਤਾਂ ਫਿਰ ਆਪਾਂ ਕਿਹੜਾ ਹਾਰੇ ਜੀ, ਪੂਰੇ ਬੈਠੇ ਆਪਾਂ।
ਹਾਂ,
ਹੋਰ ਦੱਸੋ, ਵਧੀਆ ਠੀਕ ਠਾਕ ਹੋ?
ਹੋਰ ਵਧੀਆ, ਐਨ ਵਧੀਆ।
ਚਲੋ ਵਧੀਆ ਚਾਹੀਦਾ ਜੀ।
ਚਲੋ ਮਾੜੀ ਗੱਲ ਹੋਈ ਐ ਵੀ ਤਾਂ ਹੈ।
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ। ਡੇਢ ਲੱਖ ਦਾ ਮਾਲ ਸੀਗਾ ਜੀ ਘੱਟੋ ਘੱਟ।
ਅੱਛਾ,
ਹਾਂ, ਜਿਹੜੀ ਗੱਲ ਦਾ ਦੁੱਖ ਹੈ।
ਕੈਮਰੇ ਕੂਮਰੇ ਨਹੀਂ ਲੱਗੇ ਹੋਏ ਇੱਥੇ?
ਹਾਂਜੀ, ਕੈਮਰੇ ਕੁਮਰਾ ਕੁਛ ਨਹੀਂ, ਕੋਈ ਨਹੀਂ।
ਕੈਮਰੇ ਕੂਮਰੇ ਨਹੀਂ ਲੱਗੇ ਹੋਏ?
ਜਿੱਦਾਂ ਸਟਾਲ ਬੁੱਕ ਕਰੀ ਆਪਾਂ ਨੇ, ਉਸ ਦਿਨ ਕਹਿ ਰਹੇ ਸੀਗੇ ਵੀ ਸਾਡੀ ਜ਼ਿੰਮੇਵਾਰੀ ਹੈ ਸਾਰੀ, ਹੁਣ ਕਹਿੰਦੇ ਸਾਡੀ ਕੋਈ ਜ਼ਿੰਮੇਵਾਰੀ ਨਹੀਂ ਹੈ ਜੀ।
ਅੱਛਾ। ਅੱਛਾ। ਅੱਛਾ,
ਹਾਂ ਜੀ,
ਕਮਾਲ ਹੋ ਗਈ ਯਾਰ, ਹਨਾ?
ਬਹੁਤ ਵਰਨੋਂ ਵੀ ਮੰਦਭਾਗੀ ਕਹਿ ਸਕਦੇ ਆਪਾਂ ਇਹ ਚੀਜ਼ ਨੂੰ।
ਕੀ ਕੁਛ ਚੋਰੀ ਹੋਇਆ?
ਬੜਾ ਕਫ ਤੇ ਬੜਾ ਕਫ ਪਾਊਡਰ ਸੀਗਾ, ਲਿਕੁਇਡ ਸੀਗਾ, ਰੀਅਲ ਚ ਹਰਬਲ ਸੀਗਾ, ਤੇ ਉਸ ਤੋਂ ਬਾਅਦ ਤਿੰਨ ਲੀਟਰ ਦੇ ਤੇ ਉਹ ਸੀ, ਤਿੰਨ ਲੀਟਰ ਸੀ, ਪੰਜ ਲੀਟਰ ਸੀਗਾ, ਰੀਅਲ ਚ ਹਰਬਲ ਸੀ, ਜੋਸ਼ ਅਪ ਸੀਗਾ।
ਅੱਛਾ, ਠੀਕ ਹੈ।
ਹਾਂ ਜੀ, ਟਰੀਟ ਮਾਸਟਰ ਸੀਗੀਆਂ, ਮਿਲਕ ਵਾਲ ਜੈਲ ਦੀ ਪੇਟੀ ਸੀਗੀ।
ਕੋਈ ਪਤੰਦਰ ਜਮੀ ਮਾਂਗਰੀ ਬੈਠਾ ਸੀ?
ਪਤਾ ਨਹੀਂ, ਪਤਾ ਨਹੀਂ ਲੱਗੀ ਆ ਸਾਨੂੰ।
ਤੁਸੀਂ ਕਿੱਥੇ ਸੀ ਉਰੇ?
ਅਸੀਂ ਤਾਂ ਉਹਦੇ ਸਾਲ ਮਾਲ ਧਰ ਕੇ ਨਾ,
ਅੱਛਾ, ਘਰੇ ਵਾਗੇ।
ਹਾਂ ਹਾਂ, ਮੰਨ ਲਓ ਰੂਮ 'ਚ ਚੱਲ ਗਏ, ਅੱਠ ਨੌ ਦਾ ਟਾਈਮ ਹੋ ਰਿਹਾ ਸੀ ਵੀ ਚੱਲ ਹੁਣ ਇੱਥੇ ਹੋਰ ਕੰਪਨੀ ਦਾ ਵੀ ਪਿਆ ਨਾ।
ਹੂੰ, ਮਾੜਾ ਹੋਇਆ।
ਹੋਰ ਠੀਕ ਹੋ?
ਅਸੀਂ ਤਾਂ ਠੀਕ ਆ ਜੀ, ਠੀਕ ਹੈ।
ਧੰਨਵਾਦ ਬਹੁਤ ਬਹੁਤ। ਆ ਜਾਓ, ਪਾਣੀ ਪੂਣੀ ਪੀ ਲਓ।
ਬਸ ਫਤਿਹ ਫਤਿਹ ਫਤਿਹ।
ਓਕੇ ਕੰਮ।
ਹਾਂਜੀ ਭਰਾਵੋ, ਸੁਣ ਲਿਆ, ਭਰਾਵਾਂ ਦੇ ਫਿਰ ਵੀ ਹੌਸਲੇ ਬੁਲੰਦ ਨੇ, ਕੋਈ ਪੇਟੀ ਲੈ ਗਿਆ ਚੱਕ ਕੇ। ਚਲੋ ਕੋਈ ਗੱਲ ਨਹੀਂ। ਅਤੇ ਹੋਰ ਬਹੁਤ ਸਾਰੀਆਂ ਸਟਾਲਾਂ ਇੱਥੇ ਲੱਗੀਆਂ ਹੋਈਆਂ ਨੇ, ਸਭ ਦਵਾਈਆਂ ਦੀਆਂ ਜਿਹੜੀ ਨੁਮਾਇਸ਼ ਹੋ ਰਹੀ ਹੈ। ਪ੍ਰੋਡਕਟ ਕੋਈ ਵੀ ਮਾੜਾ ਨਹੀਂ ਹੈਗਾ, ਸਭ ਚੰਗੇ ਨੇ, ਆਪੋ ਆਪਦੀ ਪਸੰਦ ਹੁੰਦੀ ਹੈ। ਇੱਕ ਪਾਊਡਰ ਸਾਰੇ ਸੇਮ ਹੁੰਦੇ ਨੇ, ਕੈਲਸ਼ੀਅਮ ਵਗੈਰਾ, ਵਿਟਾਮਿਨ ਐਚ ਵਗੈਰਾ, ਬਾਕੀ ਦੁੱਧ ਵਧਾਉਣ ਦੀਆਂ ਗੋਲੀਆਂ ਆ ਗਈਆਂ। ਸਭ ਤਰ੍ਹਾਂ ਦੇ ਪ੍ਰੋਡਕਟ ਸੇਮ ਹੀ ਹੁੰਦੇ ਨੇ, ਮਾੜਾ ਮੋਟਾ ਹੀ ਫਰਕ ਹੁੰਦਾ ਇੱਕ ਦੂਜੇ ਪ੍ਰੋਡਕਟਾਂ ਨਾਲੋਂ, ਇੱਕ ਦੋ ਸਾਲਟਾਂ ਦਾ, ਇੱਕ ਦੋ ਚੀਜ਼ਾਂ ਦਾ। ਬਾਕੀ ਇਹ ਸੀ ਐਨ ਐਸ ਵਾਲੇ ਬਾਈਆਂ ਨਾਲ ਗੱਲਬਾਤ ਕਰਦੇ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਨੇ ਜੀ?
ਹੋਰ ਠੀਕ ਹੋ?
ਬਹੁਤ ਵਧੀਆ ਸਰ।
ਕਿਵੇਂ ਚੱਲ ਰਿਹਾ ਕੰਮ?
ਮੇਲਾ ਵਧੀਆ ਜੀ।
ਵਧੀਆ।
ਡਾਕਟਰ ਸਾਹਿਬ ਜੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਹੋ ਜੀ?
ਬਹੁਤ ਵਧੀਆ ਡਾਕਟਰ ਸਾਹਿਬ, ਬਹੁਤ ਵਧੀਆ, ਤੁਸੀਂ ਸੁਣਾਓ?
ਹੋਰ ਪਿਓਰ ਕਾਫ ਕਿਵੇਂ ਚੱਲ ਰਿਹਾ ਜੀ?
ਪਿਓਰ ਕਾ ਬਹੁਤ ਵਧੀਆ ਡਾਕਟਰ ਸਾਹਿਬ।
C N S H?
C N S H ਵੀ ਬਹੁਤ ਵਧੀਆ ਚੱਲ ਰਿਹਾ, ਸੀਜ਼ਨ ਚੱਲ ਰਿਹਾ ਜੀ।
ਕਿਵੇਂ ਰਿਜ਼ਲਟ ਜੀ? ਲੇਵਾ ਵਧਾਉਣ ਵਾਸਤੇ ਨਾਲੇ ਦੁੱਧ ਵਧਾਉਂਦੇ ਹੋ?
ਸੱਜੇ ਸੂਈ ਚ ਦੁੱਧ ਵੀ ਵਧਾਉਂਦੀ ਹੈ ਜੀ।
ਹਾਂਜੀ, ਲੇਵਾ ਵਧਾਉਣ।
ਅੱਛਾ ਜੀ,
ਸੀ ਐਨ ਐਸ ਦੁੱਧ ਲਾਹਣ ਵਾਸਤੇ ਜੀ।
ਠੀਕ ਹੈ ਜੀ। ਹੋਰ ਕਿਵੇਂ ਮਾਹੌਲ?
ਬਾ ਵਧੀਆ ਸਾਹਿਬ। ਮਾਹੌਲ ਠੀਕ ਹੈ ਜੀ, ਪਰ ਹਾਂ, ਫ- ਕੰਮ ਵੀ ਠੀਕ ਹੈ, ਫਾਰਮਰ ਵੀ ਚੰਗਾ ਆਇਆ ਹੋਇਆ ਜੀ ਤੇ ਹੁਣ ਅਵੇਅਰ ਵੀ ਕਾਫੀ ਹੈ।
ਵਧੀਆ ਸੇਲ? ਚਲੋ ਵਧੀਆ। ਹਾਂਜੀ, ਚਲੋ ਚੰਗੀ ਗੱਲ ਹੈ ਜੀ।
ਅਵੇਅਰ ਵੀ ਕਾਫੀ ਹੈ ਫਾਰਮਰ ਹੁਣ ਹਰੇਕ ਚੀਜ਼।
ਠੀਕ ਹੈ ਜੀ।
ਹਾਂਜੀ, ਆ ਜਾਓ ਵੀ ਮਿੱਤਰੋ, ਅੱਜ ਤੁਹਾਨੂੰ ਇੱਕ ਚਰੀ ਦਿਖਾਉਂਦੇ ਆ ਪਸ਼ੂਆਂ ਦੇ ਚਾਰੇ ਵਾਸਤੇ, ਪਤੰਜਲੀ ਚਰੀ ਦਿਖਾਉਂਦੇ। ਚਰੀ ਦਾ ਕੱਦ ਦੇਖੋ ਕਿੰਨਾ, ਬਾਕੀ ਮਿੱਠੀ ਵੀ ਹੁੰਦੀ ਹੈ ਇਹ ਪਸ਼ੂਆਂ ਨੂੰ। ਅਤੇ ਉਹ ਜਿਹੜੇ ਹੇਠੋਂ ਵੀ ਪੱਤੇ ਨੇ ਲਗਭਗ ਹਰੇ ਹੀ ਪਏ ਨੇ, ਸਾਰਾ ਟਾਂਡੇ 'ਚ ਜਿਹੜਾ ਜੂਸ ਹੈ ਮਿੱਠਾ ਹੁੰਦਾ, ਸਾਰੇ ਪਸ਼ੂ ਖਾ ਲੈਂਦੇ ਹੁੰਦੇ ਨੇ। ਬਾਕੀ ਨਵੀਆਂ ਨਵੀਆਂ ਕਿਸਮਾਂ ਦੀਆਂ ਬਰੀਡਾਂ ਦੀਆਂ ਪ੍ਰੋਡਕਟ ਆਉਂਦੇ ਨੇ, ਉਹ ਸਾਰੇ ਇੱਥੇ ਮੌਕੇ 'ਤੇ ਜਿਹੜੇ ਵੀ ਕੋਈ ਲਾਂਚ ਹੁੰਦਾ ਪ੍ਰੋਡਕਟ ਸਾਰੇ ਦਿਖਾਉਂਦੇ ਨੇ। ਨੁਮਾਇਸ਼ ਦਾ ਇਹੀ ਫਾਇਦਾ ਹੁੰਦਾ, ਮੇਲੇ 'ਚ ਆਉਣ ਦਾ ਇਹੀ ਫਾਇਦਾ ਹੁੰਦਾ, ਆਪਾਂ ਨੂੰ ਪਤਾ ਲੱਗਦਾ ਰਹਿੰਦਾ ਵੀ ਕੋਈ ਨਵਾਂ ਪ੍ਰੋਡਕਟ ਆਇਆ, ਕੋਈ ਨਵਾਂ ਬੀਜ ਆਇਆ, ਕੋਈ ਨਵੀਂ ਦਵਾਈ ਆਈ ਹੈ, ਕੋਈ ਨਵੀਂ ਫੀਡ ਆਈ ਹੈ, ਕੀ ਉਹ 'ਚ ਚੇਂਜ ਕੀਤਾ, ਸਭ ਗੱਲਾਂ ਬਾਤਾਂ ਆਪਾਂ ਨੂੰ ਇੱਥੋਂ ਪਤਾ ਲੱਗਦੀਆਂ ਰਹਿੰਦੀਆਂ ਨੇ। ਬਾਕੀ ਇੱਕ ਗੱਲ ਹੋਰ ਵੀ ਹੈ, ਇੱਥੇ ਜਿਹੜੇ ਵੀ ਕਮੇਟੀ ਹੈ ਇੱਥੇ ਯੂਨੀਵਰਸਿਟੀ ਦੀ, ਉਹਨੂੰ ਥੋੜ੍ਹਾ ਜਿਹਾ ਧਿਆਨ ਵੀ ਰੱਖਣਾ ਚਾਹੀਦਾ, ਜਿੱਦਾਂ ਕਿ ਕੋਈ ਸੀ ਸੀ ਟੀ ਵੀ ਕੈਮਰੇ ਵਗੈਰਾ ਦਾ ਪ੍ਰਬੰਧ ਹੋਵੇ। ਜੇ ਹਰ ਜਗ੍ਹਾ ਨਹੀਂ, ਸਟੋਰੀਆਂ ਦੇ ਵਿੱਚ ਨਹੀਂ ਲੱਗਦਾ ਤਾਂ ਕੀ ਹੈ, ਬਾਹਰ ਮੋੜਾਂ ਵਗੈਰਾ 'ਤੇ ਜਾਂ ਇੱਕ ਦੋ ਵਿੱਚ ਗਰਾਊਂਡ ਦੇ ਵਿੱਚ ਕੈਮਰੇ ਵਗੈਰਾ ਲੱਗੇ ਹੋਣ ਤਾਂ ਪਤਾ ਲੱਗ ਜਾਂਦਾ ਹੁੰਦਾ, ਥੋੜ੍ਹੀ ਜਿਹੀ ਸੇਫਟੀ ਵੱਧ ਜਾਂਦੀ ਹੁੰਦੀ ਹੈ।
ਜਲ ਛਕ ਲਓ, ਛਕ ਲਓ, ਆਜੋ।
ਬਾਕੀ ਇੱਧਰ ਐਨ ਐਸ ਭਰਾਵਾਂ ਨੇ ਜਿਹੜਾ ਪਾਣੀ ਦੀ ਛਬੀਲ ਦੀ ਜਿਹੜਾ ਸੇਵਾ ਲਾਈ ਹੋਈ ਹੈ, ਜਲ ਛਕ ਲਈਏ। ਸਾਰੇ ਭੈਣ ਭਰਾਵਾਂ ਦਾ ਜਿਹੜਾ ਸਹਿਯੋਗ ਹੈ, ਪਾਣੀ ਦਾ ਬਹੁਤ ਵਧੀਆ ਪ੍ਰਬੰਧ ਹੈ। ਕਈ ਜਗ੍ਹਾ ਜਿਹੜਾ ਪਾਣੀ ਬਹੁਤ ਵਧੀਆ ਆਉਂਦੇ ਜਾਂਦੇ ਕਿਸਾਨ ਭਰਾਵਾਂ ਨੂੰ ਪਾਣੀ ਪੀਣ ਦਾ ਜਿਹੜਾ ਮੌਕਾ ਮਿਲ ਜਾਂਦਾ। ਬਾਕੀ ਗਰਮੀ ਵੀ ਹੈ, ਸਭ ਪੀਂਦੇ ਨੇ ਪਾਣੀ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ, ਜਿਉਂਦੇ ਵਸਦੇ ਰਹੋ।
ਵੇਰਕਾ, ਵੇਰਕਾ ਦੇ ਪ੍ਰੋਡਕਟ ਬਹੁਤ ਵਧੀਆ ਆਉਂਦੇ ਨੇ। ਸਪੈਨਿਕਸੋ, ਇਹਦੇ ਇੰਪਲੀਮੈਂਟ ਬਹੁਤ ਵਧੀਆ ਆਉਂਦੇ ਨੇ ਘਰਾਂ ਦੇ ਵਿੱਚ, ਖੇਤ ਵਿੱਚ ਵਰਤਣ ਵਾਸਤੇ ਛੋਟੇ ਨਿੱਕੇ ਮੋਟੇ ਇੰਪਲੀਮੈਂਟ। ਇੱਥੇ ਆ ਕੇ ਆਪਾਂ ਨੂੰ ਸਾਰੇ ਇੰਪਲੀਮੈਂਟਾਂ ਦਾ ਪਤਾ ਲੱਗ ਜਾਂਦਾ ਵਰਤੋਂ ਯੋਗ। ਕਈ ਵਾਰ ਬਾਜ਼ਾਰ ਦੇ ਵਿੱਚ ਕੋਈ ਦੁਕਾਨਾਂ ਤੋਂ ਨਹੀਂ ਪਤਾ ਲੱਗਦਾ। Lakshmi farm, Lakshmi dairy farm, ਇਹਨਾਂ ਦੇ ਬਹੁਤ ਵਧੀਆ ਬੁੱਲ ਹੋਏ ਨੇ, ਸਾਨ ਹੋਏ ਨੇ, ਬਹੁਤ ਵਧੀਆ ਰਿਕਾਰਡ ਵਾਲੇ ਹੋਏ ਨੇ, ਚੰਗੇ ਦੁੱਧ ਵਾਲੇ ਅੱਗੇ ਬੱਚੇ ਪੈਦਾ ਹੋਏ ਨੇ। ਬਹੁਤ ਬਹੁਤ ਵਧਾਈ ਦੇ ਪਾਤਰ ਨੇ ਲਕਸ਼ਮੀ ਡੇਅਰੀ ਫਾਰਮ ਵਾਲੇ ਭਰਾ ਵੀ। ਇੱਕ ਚੰਗੀ ਬਰੀਡ ਪੈਦਾ ਹੁੰਦੀ ਹੈ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ। ਬਹੁਤ ਉਹ ਵਧੀਆ ਇਹਨਾਂ ਦਾ ਕਾਫੀ ਸਮੇਂ ਤੋਂ ਜਿਹੜਾ ਇਹ ਚੰਗੀ ਬਰੀਡ 'ਤੇ ਕੰਮ ਕਰਦੇ ਨੇ ਅਤੇ ਇਹਨਾਂ ਦਾ ਸਾਨ ਵੀ ਹੋਇਆ ਕੋਹਿਨੂਰ, ਉਸਨੇ ਵੀ ਜਿਹੜਾ ਬਹੁਤ ਵਧੀਆ ਉਪਲਬਧੀ ਪ੍ਰਾਪਤ ਕੀਤੀ ਹੈ। ਧੰਨੋ ਸੂਰਜ ਵੀ ਨੇ, ਇੱਕ ਐਚ ਐਫ ਬੁੱਲ ਵੀ ਨੇ, ਸਾਹੀਵਾਲ ਵੀ ਨੇ। ਜਿਵੇਂ ਕਿ ਇਹਨਾਂ ਨੇ ਕੋਹਿਨੂਰ ਨੇ ਬਹੁਤ ਵਧੀਆ ਆਪਣਾ ਮਾਣ ਵਧਾਇਆ। ਝੋਟੀਆਂ ਇਹਨਾਂ ਦੀਆਂ ਫਸਟ ਆਈਆਂ ਨੇ। ਬਾਕੀ ਦੁੱਧ ਵੀ ਰਿਕਾਰਡ ਵੀ ਚੰਗਾ ਹੈ। ਬਾਕੀ ਕਾਰਗਲ ਫੀਡ ਵਾਲੇ ਨੇ, ਇਹਨਾਂ ਦੀ ਵੀ ਫੀਡ ਹੈ ਜਿਹੜੀ ਬਹੁਤ ਵਧੀਆ ਚੱਲਦੀ ਹੈ। ਇੱਧਰ ਤਾਰਾ ਫੀਡ ਹੈ। ਜਿਵੇਂ ਕਿ ਅੱਜ ਕੱਲ੍ਹ ਕਾਫ ਸਟਾਰਟਰ ਵਗੈਰਾ ਹੋ ਗਿਆ, ਹੀਪਰ ਡਰਾਈਵ ਵਗੈਰਾ ਹੋ ਗਿਆ, ਟ੍ਰਾਂਜੈਕਸ਼ਨ ਫੀਡਾਂ ਹੋ ਗਈਆਂ, ਕਾਫੀ ਚੱਲਦੇ ਅਵੇਅਰ ਹੋ ਰਹੇ ਨੇ ਬਰੀਡਰ। ਕਿਸਾਨ ਭਰਾ ਜਿਹੜੇ ਚੰਗੇ ਪਸ਼ੂ ਰੱਖਦੇ ਨੇ, ਕੰਨੇ ਕੱਟੀਆਂ ਪਾਲਦੇ ਨੇ, ਝੋਟੀਆਂ, ਉਹ ਤੋਂ ਬਾਅਦ ਸੂਣ ਤੋਂ ਪਹਿਲਾਂ ਬਾਕੀ ਦੁੱਧ 'ਤੇ ਸਭ ਨੂੰ ਇੱਥੇ ਆ ਕੇ ਪਤਾ ਲੱਗ ਜਾਂਦਾ। ਮੇਲੇ 'ਚ ਆਉਣ ਦਾ ਹੀ ਫਾਇਦਾ ਹੁੰਦਾ ਆਪਾਂ ਨੂੰ, ਜਾਣਕਾਰੀ 'ਚ ਵਾਧਾ ਹੁੰਦਾ। ਘਰੋਂ ਨਿਕਲਾਂਗੇ ਬਾਹਰੇ, ਆਪਾਂ ਨੂੰ ਜਾਣਕਾਰੀ 'ਚ ਵਾਧਾ ਹੀ ਹੋਊਗਾ ਕਿ ਵੱਖ ਵੱਖ ਭਰਾ ਮਿਲਦੇ ਨੇ। ਟਿਵਾਣਾ ਫੀਡ ਵਾਲੇ ਭਰਾ। ਸਟਾਲਾਂ ਸਭ ਭਰਾਵਾਂ ਦੀਆਂ ਬਹੁਤ ਵਧੀਆ ਲੱਗੀਆਂ ਹੋਈਆਂ ਨੇ, ਪਰ ਇੱਕ ਕਮੇਟੀ ਵਾਲਿਆਂ ਨੂੰ ਬੇਨਤੀ ਹੈ ਵੀ ਅੱਗੇ ਤੋਂ ਜਿਹੜਾ ਕੈਮਰਿਆਂ ਦਾ ਪ੍ਰਬੰਧ ਕੀਤਾ ਜਾਵੇ, ਉਹਦੇ ਨਾਲ ਬਹੁਤ ਵੱਡਾ ਫਾਇਦਾ ਹੋ ਜਾਂਦਾ। ਹਾਂਜੀ, ਜੀ ਆਇਆਂ ਨੂੰ।
ਹੂੰ।